ਹਾਂਜੀ, ਅੱਜ ਆਪਾਂ ਦੇਖੋ ਗੁਰੂ ਘਰ ਤੋਂ ਲੈ ਕੇ ਆਏ ਸੀਗੇ ਚੌਰ ਸਾਹਿਬ, ਕਿਉਂਕਿ ਆਪਾਂ ਰੁਮਾਲੇ ਸਾਹਿਬ ਦੀ ਸੇਵਾ ਕਰਦੇ ਰਹਿੰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਚੌਰ ਸਾਹਿਬ ਦੀ ਸੇਵਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਦੇਖੋ, ਇਹ ਬਹੁਤ ਖਰਾਬ ਹੋ ਜਾਂਦੇ ਨੇ ਤੇ ਤੁਸੀਂ ਪਾਣੀ ਤੋਂ ਦੇਖ ਹੀ ਚੁੱਕੇ ਹੋ ਹਨਾ ਕਿ ਕਿੰਨਾ ਗੰਦਾ ਹੋ ਗਿਆ। ਤੇ ਪਹਿਲਾਂ ਇਹਨੂੰ ਆਪਾਂ ਬਿਲਕੁਲ ਸੁੱਚਾ ਭਾਂਡਾ ਮਾਂਜ ਕੇ ਤੇ ਆਪਾਂ ਥੋੜੀ ਈਜੀ ਪਾ ਕੇ ਉਹਦੇ ਵਿੱਚ ਭਿਉਂ ਕੇ ਰੱਖ ਦਿਓ। ਹਾਂਜੀ, ਥੋੜਾ ਸੁੱਚ ਦਾ ਧਿਆਨ ਜ਼ਰੂਰ ਰੱਖੋ। ਹੁਣ ਆਪਾਂ ਇਹਨੂੰ ਹੌਲੀ ਹੌਲੀ ਇੱਕ ਸੁੱਚਾ ਕੰਘਾ ਲੈ ਕੇ ਇਹਨੂੰ ਇਸ ਤਰ੍ਹਾਂ ਦੀਆਂ ਗੁੰਝਾਂ ਕੱਢਾਂਗੇ। ਦੇਖਿਓ ਕਿੰਨਾ ਸੋਹਣਾ ਇਹ ਚੌਰ ਸਾਹਿਬ ਬਣੂਗਾ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਕਿ ਇਹ ਤੁਹਾਨੂੰ ਸੇਵਾ ਕਿਵੇਂ ਦੀ ਲੱਗੀ। ਇਸ ਤਰ੍ਹਾਂ ਚੌਰ ਸਾਹਿਬ ਨੂੰ ਤੁਸੀਂ ਗੁਰੂ ਘਰ ਤੋਂ ਲਿਆ ਕੇ ਸਾਫ਼ ਕਰ ਸਕਦੇ ਹੋ। ਹਾਂਜੀ, ਦੇਖੋ ਆਪਾਂ ਨੇ ਹੁਣ ਚੌਰ ਸਾਹਿਬ ਨੂੰ ਬਿਲਕੁਲ ਧੋ ਲਿਆ, ਬਿਲਕੁਲ ਸ਼ੁੱਧ ਪਾਣੀ ਦੇ ਨਾਲ, ਸਾਫ਼ ਪਾਣੀ ਦੇ ਨਾਲ। ਹੁਣ ਆਪਾਂ ਇਹਨੂੰ ਇੱਕ ਸੁੱਚੇ ਕੰਘੇ ਨਾਲ ਇਸ ਤਰ੍ਹਾਂ ਜਿੱਦਾਂ ਆਪਾਂ ਕੇਸਾਂ ਨੂੰ ਵਾਹੁੰਦੇ ਆ, ਇਸ ਤਰ੍ਹਾਂ ਕਰਾਂਗੇ। ਦੇਖੋ ਕਿੰਨਾ ਸੋਹਣਾ ਇਹ ਬਿਲਕੁਲ ਨਵੇਂ ਵਰਗਾ ਹੋ ਜਾਊਗਾ। ਤੁਸੀਂ ਗੁਰੂ ਘਰ ਤੋਂ ਜੋ ਵੀ ਸੇਵਾ ਕਰਨੀ ਚਾਹੁੰਦੇ ਨੇ, ਇਸ ਤਰ੍ਹਾਂ ਰੱਖਿਓ, ਪਰ ਸੁੱਚ ਦਾ ਧਿਆਨ ਰੱਖਿਓ, ਕਿਉਂਕਿ ਅਸੀਂ ਇਸ ਤਰ੍ਹਾਂ ਇਸ ਨੂੰ ਉੱਪਰ ਬੰਨ੍ਹ ਚੁੱਕੇ ਹਾਂ ਤੇ ਹੁਣ ਆਪਾਂ ਇਸ ਦੀ ਕੰਘੇ ਨਾਲ ਸੇਵਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਬਾਂਹ ਫੜ ਲੈ ਤੂੰ ਆ ਕੇ ਇੱਕ ਵਾਰ ਦਾਤਿਆ।